ਆਨੇ ਦੇ ਪਿਤਾ ਤੇ ਫਾਇਰਿੰਗ ਕਰਨ ਵਾਲੇ ਕਾਬੂ ਕੀਤੇ ਗਏ ਨੇ ਮੋਗਾ ਪੁਲਿਸ ਨੇ ਤਿੰਨ ਬਦਮਾਸ਼ਾਂ ਨੂੰ ਗ੍ਰਫਤਾਰ ਕੀਤਾ ਗੁਰਲਾਲ ਖੁਸ਼ਪ੍ਰੀਤ ਅਤੇ ਗੁਰਮਨ ਨੂੰ ਕਾਬੂ ਕੀਤਾ ਗਿਆ ਐਨਕਾਊਂਟਰ ਤੋਂ ਬਾਅਦ ਤਿੰਨ ਬਦਮਾਸ਼ ਕਾਬੂ ਕੀਤੇ ਗਏ ਨੇ ਵਿਦੇਸ਼ ਤੋਂ ਲੰਡਾ ਹਰੀਕੇ ਨੇ ਇਹ ਪੂਰੀ ਸਾਜਿਸ਼ ਰਚੀ ਸੀ ਲੰਡਾ ਹਰੀਕੇ ਦੇ ਇਸ਼ਾਰੇ ਤੇ ਮਾਰੀਆਂ ਸਨ ਗੋਲੀਆਂ ਤਿੰਨ ਪਿਸਤੌਲਾਂ 13 ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ ਡਾਕਟਰ ਅਨਿਲ ਸਰੀਨ ਨੂੰ ਮਾਰੀਆਂ ਸਨ ਗੋਲੀਆਂ ਤਾਨਿਆ ਦੇ ਪਿਤਾ ਤੇ ਫਾਇਰਿੰਗ ਕਰਨ ਵਾਲੇ ਕਾਬੂ ਕੀਤੇ ਗਏ ਨੇ ਪੁਲਿਸ ਦੇ ਵੱਲੋਂ ਮੁਸਤਫਦੀ ਨਾਲ ਤਿੰਨ ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ ਹੈ ਤਾਨਿਆ ਦੇ ਪਿਤਾ ਤੇ ਫਾਇਰਿੰਗ ਕੀਤੀ ਗਈ ਸੀ ਐਨਕਾਊਂਟਰ ਦਾ ਬਾਅਦ ਤਿੰਨ ਬਦਮਾਸ਼ ਪੁਲਿਸ ਦੇ ਵੱਲੋਂ ਕਾਬੂ ਕਰ ਲਏ ਕੈ ਨੇ ਸੋ ਵਿਦੇਸ਼ ਤੋਂ ਲੰਡਾ ਹਰੀਕੇ ਦੇ ਵੱਲੋਂ ਇਹ ਸਾਰੀ ਸਾਜ਼ਿਸ਼ ਰਚੀ ਸੀ ਉਸ ਦੇ ਕਹਿਣ ਤੇ ਹੀ ਗੋਲੀਆਂ ਛਲਾਈਆਂ ਗਈਆਂ ਸਾਂ 4 ਜੁਲਾਈ ਨੂੰ ਡਾਕਟਰ ਅਨੀਲਜੀਤ ਕੰਪੋਜ਼ ਕੋਟੀਸੇਖਾ ਆਪਣੀ ਕਲੀਨਿਕ ਦੇ ਵਿੱਚ ਪੇਸ਼ੈਂਟਸ ਵੇਖ ਰਹੇ ਸੀ ਉਦੋਂ ਦੋ ਅਣਪਛਾਤੇ ਹਮਲਾਵਰ ਆਏ ਉੱਥੇ ਪੇਸ਼ੈਂਟ ਬਣ ਕੇ ਜਿਨ੍ਹਾਂ ਦੇ ਵਿੱਚੋਂ ਇੱਕ ਨੇ ਉਹਨਾਂ ਤੇ ਫਾਇਰਿੰਗ ਕਰਤੀ ਕਾਤਿਲਾਨਾ ਹਮਲਾ ਕੀਤਾ ਤੇ ਉਹਦੇ ਬਾਅਦ ਉਹਨਾਂ ਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਉਹਦੇ ਸਬੰਧੀ ਐਫ ਆਈ ਆਰ ਜਿਹੜੀ ਹੈ ਕੋਰਟਿਸੇਖਾ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਅਸੀਂ ਸਟਾਰਟ ਕਰਤੀ ਸੀ ਇੱਕ ਮਲਟੀ ਏਜੰਸੀ ਜਿਹੜਾ ਹੈ ਕੋਆਰਡੀਨੇਟਡ ਅਫਰਟ ਸੀ ਉਸ ਤੋਂ ਬਾਅਦ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਹੈਲਪ ਦੀ ਮਦਦ ਦੇ ਨਾਲ ਇਹ ਕੇਸ ਦੀ ਇਨਵੈਸਟੀਗੇਸ਼ਨ ਦੇ ਬੇਸਿਸ ਤੇ ਅਸੀਂ ਜਿਹੜੇ ਅਕਿਊਜ਼ ਨੇ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਸੀ ਦੋਨੇ ਅਕਿਊਜ਼ ਜਿਹੜੇ ਹਸਪਤਲ ਕਲੀਨਿਕ ਦੇ ਵਿੱਚ ਆਈ ਸੀ ਉਹਨਾਂ ਨੂੰ ਵੀ ਤੇ ਇੱਕ ਦੋਸ਼ੀ ਜਿਹੜਾ ਉਹਨਾਂ ਨੂੰ ਬਾਅਦ ਵਿੱਚ ਵਾਰਦਾਤ ਹੋਣ ਤੋਂ ਬਾਅਦ ਗੱਡੀ ਦੇ ਵਿੱਚ ਐਸਕੇਪ ਕਰਨ 'ਚ ਜਿਹਨੇ ਮਦਦ ਕੀਤੀ ਸੀ ਜਿਹਨੇ ਲੌਜਿਸਟਿਕ ਸਪੋਰਟ ਉਹਨਾਂ ਨੂੰ ਦਿੱਤਾ ਸੀ ਉਹਨੂੰ ਵੀ ਆਈਡੈਂਟੀਫਾਈ ਕਰ ਲਿਆ ਸੀ ਉਹਦੇ ਸਬੰਧ ਦੇ ਵਿੱਚ ਅੱਜ ਜਿਹੜੀ ਹੈ ਉਹ ਇਨਫੋਰਮੇਸ਼ਨ ਸਾਡੀ ਪੁਲਿਸ ਟੀਮ ਨੂੰ ਮਿਲੀ ਸੀ ਕਿ ਭਈ ਉਹ ਉਸ ਤਰ੍ਹਾਂ ਦੀ ਜਿਹੜੀ ਗੱਡੀ ਹੈ ਸ਼ੱਕੀ ਹਾਲਤ ਦੇ ਵਿੱਚ ਜਿਹਦੇ ਵਿੱਚ ਤਿੰਨ ਬੰਦੇ ਨੇ ਤੇ ਅਸਲੇ ਨਾਲ ਉਹ ਲੈਸ ਨੇ ਤੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਚ ਇਸ ਏਰੀਆ ਦੇ ਵਿੱਚ ਘੁੰਮ ਰਹੇ ਨੇ ਤੇ ਉਸ ਦੇ ਸਬੰਧ ਦੇ ਵਿੱਚ ਸਾਡੀ ਡਿਫਰੈਂਟ ਪੁਲਿਸ ਟੀਮਾਂ ਮੋਗੇ ਪੁਲਿਸ ਦੀ ਸੀਆਈਏ ਟੀਮ ਐਸਟੀਓ ਫਤਿਹਗੜ ਪੰਸਤੂਰ ਡੀਐਸਪੀ ਡੀ ਐਸਪੀ ਡੀਐਸਪੀ ਧਰਮਕੋਟ ਨਾਲ ਸਾਡੇ ਏਜੀਟੀਐਫ ਤੇ ਕਾਊਂਟਰੀ ਇੰਟੈਲੀਜੈਂਸ ਦੀ ਟੀਮਸ ਵੀ ਹੈਗੀ ਸੀ ਇਹਨਾਂ ਸਾਰਿਆਂ ਨੇ ਇਸ ਇਲਾਕੇ ਦੇ ਵਿੱਚ ਸਰਚ ਸਟਾਰਟ ਕੀਤੀ ਇਸ ਇਲਾਕੇ ਦੀ ਕੇਰਾਬੰਦੀ ਕੀਤੀ ਉਹਦੇ ਸਬੰਧ ਦੇ ਵਿੱਚ ਜਦੋਂ ਉਸ ਗੱਡੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹ ਜਿਹੜੇ ਤਿੰਨ ਦੋਸ਼ੀ ਨੇ ਉਹਨਾਂ ਨੇ ਉਤਰ ਕੇ ਪੁਲਿਸ ਟੀਮ ਦੇ ਉੱਤੇ ਫਾਇਰਿੰਗ ਸਟਾਰਟ ਕਰਤੀ ਤੇ ਇੱਥੋਂ ਭਜਣ ਦੀ ਕੋਸ਼ਿਸ਼ ਕੀਤੀ ਜਵਾਬੀ ਫਾਇਰਿੰਗ ਦੇ ਵਿੱਚ ਉਹਨਾਂ ਤਿੰਨਾਂ ਦੇ ਲੈਗ ਸ਼ਾਟ ਇੰਜਰੀ ਹੋਈ ਹੈ ਉਹਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪੀਟਲ ਮੋਗਾ ਐਡਮਿਟ ਕਰਾਇਆ ਜਿੱਥੇ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈ ਇਸ ਪੂਰੇ ਕਾਰਵਾਈ ਦੌਰਾਨ ਕੋਈ ਪੁਲਿਸ ਮੁਲਾਜ਼ਮ ਦੇ ਵੀ ਕੋਈ ਸੀਰੀਅਸ ਇੰਜਰੀ ਨਹੀਂ ਹੋਈ ਪੁਲਿਸ ਟੀਮ ਨੇ ਬੜੀ ਬਹਾਦੂਰੀ ਦੇ ਨਾਲ ਆਪਣਾ ਬਚਾਅ ਕਰਦੇ ਹੋਏ ਤੇ ਉਹਨਾਂ ਨੂੰ ਜਿਹੜਾ ਹੈ ਐਪਰੀਹੈਂਡ ਕਰ ਲਿਆ ਕਿਹੜੀ ਗਰੁੱਪ ਦੇ ਸਰ ਮੈਂਬਰ ਨੇ ਇਹ ਏ ਲੰਡਾ ਲਖਵੀਰ ਲੰਡਾ ਹਰੀਕੇ ਗਰੁੱਪ ਦੇ ਨਾਲ ਐ ਤਾਲੁਕ ਰੱਖਦੇ ਨੇ ਸਰ ਕਿੱਥੋਂ ਦੇ ਰਹਿਣ ਵਾਲੇ ਕੋਈ ਪਤਾ ਲੱਗਿਆ ਸਰ ਇਹ ਤਿੰਨੇ ਹੀ ਜਿਹੜੇ ਹੈਗੇ ਅਤਰਨਤਨ ਦੇ ਰਹਿਣ ਵਾਲੇ ਨੇ ਇਹਦੇ ਵਿੱਚ ਜਿਹੜੇ ਦੋ ਦੋਸ਼ੀ ਨੇ ਗੁਰਮਨਦੀਪ ਸਿੰਘ ਤੇ ਖੁਸ਼ਪ੍ਰੀਤ ਇਹ ਦੋਨੇ ਹੀ ਹੈਗੇ ਜਿਹੜੇ ਅੰਦਰ ਉਸ ਦਿਨ ਹਸਪੀਟਲ ਦੇ ਅੰਦਰ ਐਂਟਰ ਹੋ ਕੇ ਉਹਨਾਂ ਦੇ ਕਲੀਨਿਕ ਦੇ ਅੰਦਰ ਐਂਟਰ ਹੋ ਕੇ ਇਹਦੇ ਵਿੱਚ ਗੁਰਮਨਦੀਪ ਸਿੰਘ ਨੇ ਫਾਇਰਿੰਗ ਕੀਤੀ ਸੀ ਸਰ ਕੀ ਕੀ ਰਿਕਵਰੀ ਕੀ ਹੋਈ ਹੈ ਸਰ ਇਨਾਂ ਦੇ ਕੋਲੋਂ ਦੋ ਵੈਪਨ ਰਿਕਵਰ ਹੋਏ ਆਂ ਤਿੰਨ ਵੈਪਨ ਟੋਟਲ ਰਿਕਵਰ ਹੋਏ ਆਂ ਤਿੰਨਾਂ ਦੇ ਕੋਲੋਂ ਤੇ ਨਾਲ ਲਾਈਵ ਗਰਾਉਂਡ ਵੀ ਮਿਲੇ ਆਂ ਦੋ ਵੈਪਨ 30 ਬੋਰ ਦੇ ਨੇ ਤੇ ਇੱਕ 32 ਬੋਰ ਦਾ ਹੈ ਫਰਦਰ ਕੀ ਪੁਲਿਸ ਵੱਲੋਂ ਸਰਕਾਰ ਦੇ ਹੁਣ ਇਹਦੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਨਾਂ ਨੂੰ ਹਸਪੀਟਲ 'ਚ ਐਡਮਿਟ ਕਰਾ ਗਿਆ ਹੈ ਤੇ ਡਿਊਰਿੰਗ ਇਨਵੈਸਟੀਗੇਸ਼ਨ ਜੇ ਹੋਰ ਕਿਸੇ ਦੀ ਵੀ ਸ਼ਮੂਲੀਅਤ ਸਾਹਮਣੇ ਆਉਗੀ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਵੀ ਲੰਡੇ ਵੱਲੋਂ ਕੋਈ ਐਕਸਪੈਕਸ਼ਨਲੀ ਕਾਲ ਸਰ ਇਹਨਾਂ ਨੂੰ ਪਾਈ ਆਉਣੀ ਹੈ ਤੇ ਉਸ ਤੋਂ ਬਾਅਦ ਜਿਹੜੀ ਕਾਰਵਾਈ ਆਮ ਤੌਰ 'ਤੇ ਆਹ ਕ੍ਰਾਈਮ ਐਕਸਟਰ ਪੰਜਾਬ ਗਵਰਨਮੈਂਟ ਦੀ ਮਾਨਯੋਗ ਡੀਜੀਪੀ ਸਾਹਿਬ ਦੀ ਪੰਜਾਬ ਪੁਲਿਸ ਦੀ ਬਿਲਕੁਲ ਜ਼ੀਰੋ ਟੋਲਰੈਂਸ ਹੈ ਕ੍ਰਾਈਮ ਦੇ ਲਈ ਤੇ ਕੋਈ ਵੀ ਇਸ ਤਰ੍ਹਾਂ ਦਾ ਕ੍ਰਾਈਮ ਜਿਹੜਾ ਹੈ ਉਹ ਬਿਲਕੁਲ ਉਹਦੇ ਲਈ ਟੋਲਰੈਂਸ ਨਹੀਂ ਹੈਗੀ ਤੇ ਹੁਣ ਲਗਭਗ 48 ਘੰਟੇ ਹੋਏ ਆ ਸਾਡੀ ਪੁਲਿਸ ਟੀਮ ਜਿਹੜੀ ਹੈ 24/7 ਕੰਟੀਨਿਊਸ ਅਸੀਂ ਵਰਕ ਕਰ ਰਹੇ ਸੀ ਤੇ ਇਹ ਪੂਰੇ ਕੇਸ ਨੂੰ ਅਸੀਂ ਸੋਲਵ ਕਰ ਲਿਆ ਤੇ ਜਿਹੜੇ ਅਕਿਊਜ਼ ਨੇ ਉਹਨਾਂ ਨੂੰ ਵੀ ਅਸੀਂ ਅਰੈਸਟ ਕਰ ਲਿਆ ਸਰ ਇਹ ਗੱਡੀ ਨੰਬਰ ਕਿੱਥੋਂ ਦਾ ਟਰੇਸ ਹੋਇਆ ਜਿਹੜੀ ਇਹਨਾਂ ਕੋਲੋਂ ਉਹ ਸਾਰੀ ਇਨਵੈਸਟੀਗੇਸ਼ਨ ਹਜੇ ਚੱਲ ਰਹੀ ਹੈ ਉਹ ਕਲੀਅਰ ਹੋਣ ਤੋਂ ਬਾਅਦ ਅਸੀਂ ਤੁਹਾਨੂੰ ਦੱਸ ਦੇਵਾਂ